ਪੰਜਾਬ ਵਿੱਚ ਇੱਕੀ ਦਸੰਬਰ ਨੂੰ ਨਗਰ ਨਿਗਮ ਚੋਣਾਂ ਲਈ ਵੋਟਾਂ ਪੈਣਗੀਆਂ। ਚੋਣਾਂ ਦੇ ਲਈ ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੈ, ਜਿਸ ਨੂੰ ਲੈ ਕੇ ਉਮੀਦਵਾਰਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਵਿਚਾਲੇ ਲੁਧਿਆਣਾ ਦੇ ਵਿਧਾਇਕ gurpreet gogi ਚਰਚਾ ਦਾ ਵਿਸ਼ਾ ਬਣੇ ਹੋਏ ਹਨ। ਵਿਧਾਇਕ ਗੋਗੀ ਅੱਜ ਆਪਣੀ ਪਤਨੀ ਨਾਲ ਸਕੂਟਰ ਉੱਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ। ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਹੋਣ ਕਾਰਨ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨਾਮਜ਼ਦਗੀਆਂ ਦਾਖਲ ਕਰਨ ਲਈ ਵੱਖ-ਵੱਖ ਕੇਂਦਰਾਂ ਉੱਤੇ ਪਹੁੰਚ ਰਹੇ ਹਨ। ਨਾਮਜ਼ਦਗੀ ਪ੍ਰਕਿਰਿਆ ਨੌਂ ਦਸੰਬਰ ਤੋਂ ਸ਼ੁਰੂ ਹੋਈ ਸੀ। ਗਿਆਰਾਂ ਦਸੰਬਰ ਤੱਕ ਕੁੱਲ ਛੱਬੀ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਚੁੱਕੇ ਹਨ, ਜਦੋਂ ਕਿ ਕਈ ਦਾਅਵੇਦਾਰਾਂ ਨੂੰ ਲੋੜੀਂਦੇ ਦਸਤਾਵੇਜ਼ ਨਾ ਹੋਣ ਕਾਰਨ ਵਾਪਸ ਪਰਤਣਾ ਪਿਆ। ਦੱਸ ਦਈਏ ਕਿ ਬੀਤੀ ਰਾਤ ਆਪ ਨੇ ਆਪਣੇ ਚੁਰਾਨਵੇਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਸੀ। ਵਾਰਡ ਨੰਬਰ ਸੱਤਰ ਤੋਂ ਉਮੀਦਵਾਰ ਐਲਾਨ ਹੋਣਾ ਬਾਕੀ ਹੈ, ਜਦੋਂ ਕਿ ਅਕਾਲੀ ਦਲ ਨੇ ਬੀਤੀ ਰਾਤ ਪੱਚੀ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਤੇਤੀ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। ਕਾਂਗਰਸ ਨੇ ਹੁਣ ਤੱਕ ਦੋ ਸੂਚੀਆਂ ਜਾਰੀ ਕਰਕੇ ਕੁੱਲ ਛਿਹੱਤਰ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਹੁਣ ਕਾਂਗਰਸ ਦੇ ਨੌਂ, ਅਕਾਲੀ ਦਲ ਦੇ ਤੇਤੀ ਤੇ ਭਾਜਪਾ ਦੇ ਦੋ ਉਮੀਦਵਾਰਾਂ ਦੀ ਸੂਚੀ ਜਾਰੀ ਹੋਣੀ ਬਾਕੀ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ thanks ਕਰਦੀ ਹਾਂ। ਗੋਗੀ ਜੀ ਨੇ ਕੋਈ ਮੁੱਦਾ ਇਦਾਂ ਦਾ ਛੱਡਿਆ ਹੀ ਨਹੀਂਗਾ ਵੀ ਕੋਈ ਕੰਮ ਇਦਾਂ ਦਾ ਛੱਡਿਆ ਹੀ ਨਹੀਂਗਾ ਮੇਰੇ ਵਾਸਤੇ ਕਿ ਮੈਂ ਕਰਾਂ। ਬਾਕੀ ਫਿਰ ਵੀ ਜਿਹੜੇ ਕੋਈ ਮੁੱਦਾ ਕੋਈ ਹੋਊਗਾ, ਕੋਈ ਪੈਨਸ਼ਨ ਦਾ ਕੋਈ ਮੁੱਦਾ ਨਹੀਂ ਅਸੀਂ ਛੱਡਿਆ। ਪੈਨਸ਼ਨ, ਸੀਵਰੇਜ, ਪਾਣੀ, ਕਣਕ, ਹੁਣ ਇੱਕ ਨਵਾਂ ਟਿਊਬਵੈੱਲ ਹੋਰ ਲਗਾਤਾ। ਕੋਈ ਮੇਰੇ ਲਈ ਇਹਨਾਂ ਨੇ ਕੋਈ ਕੰਮ ਇਦਾਂ ਦਾ ਛੱਡਿਆ ਹੀ ਨਹੀਂਗਾ। ਪਰ ਫਿਰ ਮੈਂ ਫਿਰ ਵੀ
ਅੱਛਾ, M L A ਸਾਹਿਬ ਪਹਿਲਾਂ ਹੀ ਕਹਿ ਚੁੱਕੇ, ਕਹਿੰਦੇ ਵੀ ਅ, ਵੀ ਮੈਂ ਜ਼ਿਆਦਾ ਟਾਈਮ ਨਹੀਂ ਦੇਣਾ ਮੈਮ ਨੂੰ, ਵੀ ਆਪ ਆਪਣਾ ਪ੍ਰਚਾਰ ਆਪ ਹੀ ਕਰੋ। ਕਿੱਦਾਂ ਦੇਖਦੇ ਹੋ ਵੀ?
ਮੈਂ ਦੇਖੋ ਜੀ, ਮੇਲਾ ਦੋ ਹਜ਼ਾਰ ਦੋ ਤੋਂ ਮੈਂ ਲੱਗੀ ਹੋਈ ਹਾਂ, ਦੋ ਹਜ਼ਾਰ ਦੋ ਤੋਂ। ਮਤਲਬ ਕਿ ਇਹ ਨਹੀਂ ਹੈ ਵੀ ਕੌਂਸਲ ਜਾਂ ਇਹ ਆ ਵੀ ਮੈਂ ਨਹੀਂ ਕੁਝ ਕਰਨਾ। ਅਸੀਂ ਦੋਨੋਂ ਰਲ ਕੇ, ਪੂਰੀ ਫੈਮਿਲੀ ਰਲ ਕੇ ਸਾਰਾ ਕੁਝ ਕਰਦੇ ਹਾਂ। ਇਹ ਨਹੀਂ ਦੇਖਿਆ ਵੀ ਇਹ ਕੌਂਸਲਰ ਨੇ, ਮੈਂ ਨਹੀਂ। ਇੱਕ ਦੇ ਨਾਲ ਇੱਕ ਹਮੇਸ਼ਾ ਫ੍ਰੀ ਰਿਹਾ ਆ। ਹੁਣ ਵੀ ਇਹ MLA ਸੀ ਤੇ ਮੈਂ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਕੰਮ ਸੀਗਾ ਕੋਈ ਮਾੜਾ ਮੋਟਾ ਬਾਹਰ ਦਾ ਅਸੀਂ ਕੀਤਾ।
ਮੈਮ, ਨਾਮ ਦੇ ਨਾਲ ਵੀ ਡਾਕਟਰ ਲੱਗਦਾ ਸੀ, ਕਹਾਂਗੇ ਡਾਕਟਰ ਦੀ ਜਿਹੜੀਆਂ ਸੇਵਾਵਾਂ ਹੁੰਦੀਆਂ ਨੇ ਉਹ ਵੀ ਬਹੁਤ ਵੱਡੀਆਂ ਹੁੰਦੀਆਂ ਨੇ, ਤੇ ਕਿੱਦਾਂ ਦੇਖਦੇ ਹੋ ਵੀ ਐਮਸੀ ਦੀਆਂ ਸੇਵਾਵਾਂ ਵੱਡੀਆਂ ਜਾਂ?
ਦੇਖੋ ਜੀ, ਉਹ ਆਪਣੀ ਜਗ੍ਹਾ ਨੇ, ਇਹ ਆਪਣੀ ਜਗ੍ਹਾ ਨੇ। ਸੇਵਾਵਾਂ, ਜਿਹੜੀ ਸੇਵਾਵਾਂ ਹੁੰਦੀ ਆ, ਉਹ ਹਮੇਸ਼ਾ ਵੱਡੀ ਹੁੰਦੀ ਹੈ। ਹਰ ਫੀਲਡ ਵਿੱਚ ਤੁਹਾਨੂੰ ਤੁਸੀਂ ਪਰਫੈਕਟ ਹੋਣੇ ਚਾਹੀਦੇ ਹੋ।